ਤਾਲ 2 ਜੁਲਾਈ 2024 ਨੂੰ ਸੜਕ ਹਾਦਸੇ 'ਚ ਜਾਨ ਗੁਆ ਬੈਠੇ ਸੁਲਬ ਅਰੋੜਾ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ 5 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਗਿਆ। ਪਰਿਵਾਰ ਨੇ ਇਸ ਮੁਆਵਜ਼ੇ ਲਈ ਇੱਕ ਸਾਲ ਤੱਕ ਸੰਘਰਸ਼ ਕੀਤਾ ਅਤੇ ਅੱਜ ਡੀਸੀ ਦਫ਼ਤਰ ਪਹੁੰਚ ਕੇ ਡੀਸੀ ਕਮਿਸ਼ਨਰ ਮੈਡਮ ਦਾ ਧੰਨਵਾਦ ਕੀਤਾ। ਰਾਸ਼ਟਰੀ ਗਊ ਸੰਘ ਦੇ ਰਾਸ਼ਟਰੀ ਪ੍ਰਧਾਨ ਡਾਕਟਰ ਰੋਹਨ ਮੈਰਾ ਨੇ ਕੀ ਦੱਸਿਆ ਤੁਸੀਂ ਵੀ ਸੁਣੋ। ਮੇਰਾ ਨਾਮ ਡਾਕਟਰ ਰੋਹਨ ਮੈਰਾ ਰਾਸ਼ਟ ਗੌਰ ਰਖਸ਼ਾ ਮਾਸੰਗ ਤੋਂ ਰਾਸ਼ਟਰੀ ਅਧਿਖਸ਼। ਅੱਜ ਅਸੀਂ डीसी मैम ਦੇ ਆਫਿਸ ਆਏ ਆਂ डीसी मैम ਦਾ ਥੈਂਕਸ ਕਰਨ ਵਾਸਤੇ ਕਿ 2024 ਦੇ ਵਿੱਚ 2 ਜੁਲਾਈ ਨੂੰ ਇੱਕ ਸੁਲੋ ਬਰੋੜਾ ਨਾਮ ਦੇ ਵਿਅਕਤੀ ਦੀ ਜਿਹੜੀ ਡੈਥ ਹੋਈ ਸੀ ਤੇ ਉਹਨਾਂ ਦੇ ਮਿਸਿਸ ਸਾਡੇ ਨਾਲ ਨੇ ਉਹਨਾਂ ਦੇ ਬ੍ਰਦਰ ਸਾਡੇ ਨਾਲ ਨੇ ਕਿ ਗਾਉਂ ਗਾਉਂ ਦੇ ਨਾਲ ਜਿਹੜਾ ਐਕਸੀਡੈਂਟ ਉਹ ਬਾਈਕ ਤੋਂ ਵਾਪਸ ਆ ਰਹੇ ਸੀਗੇ ਆਪਣੇ ਕੰਮ ਤੋਂ ਅਚਾਨਕ ਜਿਹੜੀ ਇਹ ਗਾਉਂ ਜਿਹੜੀ ਅੱਗੇ ਆ ਜਾਂਦੀ ਹੈ ਜਿਹਦੇ ਵਿੱਚ ਹੈਡ ਇੰਜਰੀ ਹੋਣ ਦੇ ਕਰਕੇ ਜਿਹੜੀ ਡੈਥ ਹੋਈ ਸੀ ਅਸੀਂ ਤਕਰੀਬਨ 1 ਸਾਲ ਪਹਿਲਾਂ ਕੋਖਰਤਾਲ ਤੇ ਬੈਠੇ ਸੀ ਕਿ ਇਹਨਾਂ ਨੂੰ ਕੋਈ ਮੁਆਵਜ਼ਾ ਜਿਹੜਾ ਗਵਰਨਮੈਂਟ ਦਵੇ ਕਿਉਂਕਿ ਸਰਕਾਰ ਦੀ ਨਗਹਿਲੀ ਦੇ ਕਰਕੇ ਜਿਹੜਾ ਕੰਮ ਹੋਇਆ ਤੇ ਡੀਸੀ मैम ਦੇ ਐਫਰਟਸ ਦੇ ਨਾਲ ਤੇ ਅਸੀਂ ਥੈਂਕਸ ਕਰਨਾ ਹੈ ਕਿ ਜਿਹੜਾ 5 ਲੱਖ ਰੁਪਈਆ ਜਿਹੜਾ ਵਾ ਮੈਮ ਦੇ ਅਕਾਊਂਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਆਇਆ ਵਾ ਤੇ ਮੈਂ ਇੱਥੇ ਪੰਜਾਬ ਦੀ ਜਨਤਾ ਨੂੰ ਅਪੀਲ ਕਰਨਾ ਚਾਹਾਂਗਾ ਕਿ ਆਪਣੇ ਜਿਹੜੇ ਹੱਕ ਨੇ ਉਹਨਾਂ ਨੂੰ ਦੇ ਪ੍ਰਤੀ ਥੋੜੇ ਜਾਗਰੂਕ ਹੋਵੋ ਕਿ ਅਗਰ ਐਕਸੀਡੈਂਟ ਹੁੰਦਾ ਵਾ ਸਰ ਕਿਸੇ ਵੀ ਅਨਗੈਲੀ ਦੇ ਕਰਕੇ ਗਵਰਨਮੈਂਟ ਦੀ ਅਨਗੈਲੀ ਕਰਕੇ ਜਿਸ ਦਾ ਸਟਕਾ ਤੇ ਬਹੁਤ ਜ਼ਿਆਦਾ ਗੋਆ ਨੇ ਪੰਜਾਬ ਸਰਕਾਰ ਕਾ ਉਸ ਵੱਡੇ ਪੈਮਾਨੇ ਤੇ ਲੈ ਰਹੀ ਹੈ ਪੰਜਾਬ ਲੋਕਾਂ ਦੇ ਕੋਲੋਂ ਪੰਜਾਬ ਦੀ ਜਨਤਾ ਦੇ ਕੋਲੋਂ ਸੋ ਆਪਣੇ ਹਾਕਤ ਦੀ ਲੜਾਈ ਜਿਹੜੀ ਅੱਜ ਰੁੱਲਣੇ ਚਾਹੀਦੀ ਹੈ ਕਿਉਂਕਿ ਮੈਡਮ ਨੇ ਵੀ ਬਹੁਤ ਸਾਰੇ ਐਫਰਟਸ ਕੀਤੇ ਨੇ ਉਹਨਾਂ ਦੀ ਮਿਸਿਸ ਨੇ ਬਹੁਤ ਐਫਰਟਸ ਕੀਤੇ ਨੇ ਸਾਡੀ ਸੰਸਥਾ ਦੇ ਨਾਲ ਮਿਲ ਕੇ ਕਿ ਕੋਈ ਮੁਆਵਜ਼ਾ ਜਿਹੜਾ ਉਹਨਾਂ ਦੇ ਫੈਮਿਲੀ ਨੂੰ ਜਿਹੜਾ ਮਿਲੇ ਤਾਂ ਕਿ ਜੋ ਕਿਉਂਕਿ ਇਹਨਾਂ ਦੇ ਦੋ ਛੋਟੇ ਬੱਚੇ ਨੇ ਉਹਨਾਂ ਦਾ ਜਿਹੜਾ ਕੁਝ ਫਿਊਚਰ ਜਿਹੜਾ ਸਿਕਿਉਰ ਹੋ ਸਕੇ ਇਹ ਢਾਟ ਹੀ ਐਫਰਟ ਦੇ ਨਾਲ ਹੀ ਇਹਨਾਂ ਨੂੰ ਮਿਲ ਗਿਆ ਕਿਉਂਕਿ ਇਤਾਂ ਦੇ ਕਈ ਐਕਸੀਡੈਂਟ ਹੁੰਦੇ ਪਰ ਕੋਈ ਵੀ ਨਹੀਂ ਆ ਬਿਲਕੁਲ ਸਰ ਮੈਮ ਨੇ ਆਲਰੇਡੀ ਜਿਹੜੀ ਫਾਈਲ ਇਹਨਾਂ ਦੀ ਫੈਮਿਲੀ ਨੇ ਲਗਾਈ ਸੀ ਦੱਤ ਤੋਂ ਬਾਅਦ ਲੇਕਿਨ ਕੋਈ ਨਚੋੜ ਨਹੀਂ ਸੀ ਮਿਲ ਰਿਹਾ ਜਿਸ ਤੋਂ ਬਾਅਦ ਇਹਨਾਂ ਨੇ ਕਿਸੇ ਦੇ ਥਰੂ ਸਾਨੂੰ ਸੰਪਰਕ ਕੀਤਾ ਉਸ ਤੋਂ ਬਾਅਦ ਅਸੀਂ ਭੁਖੜ ਹੜਤਾਲ ਤੇ ਬੈਠੇ ਫਿਰ ਕੰਟੀਨਿਊਸਲੀ ਤਕਰੀਬਨ 1 ਸਾਲ ਹੋ ਚੱਲਿਆ ਅਸੀਂ ਉਸ ਚੀਜ਼ ਨੂੰ ਟਾਰਗੇਟ ਕਰ ਰਹੇ ਸੀਗੇ ਕਿ ਕਿਸੇ ਤਰੀਕੇ ਦੇ ਨਾਲ ਜਿਹੜਾ ਵਾ ਪੰਜਾਬ ਸਰਕਾਰ ਦੇ ਕੋਲੋਂ ਅਸੀਂ ਇਹਨਾਂ ਨੂੰ ਮੁਆਵਜ਼ਾ ਜਿਹੜਾ ਲੈ ਕੇ ਦੇ ਸਕੀਏ ਤੇ ਅਸੀਂ ਥੈਂਕਸ ਕਰਨ ਆਏ ਆ ਡੀਸੀ मैम ਦਾ ਕਿਉਂਕਿ ਉਹਨਾਂ ਦਾ ਬਹੁਤ ਵੱਡਾ ਰੋਲ ਹੈ ਤੇ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਕਵਾਂਗਾ ਕਿ ਖੁਸ਼ ਨਸੀਬ ਨੇ ਕਿ ਉਹਨਾਂ ਨੂੰ ਇਹੋ ਜਿਹੇ ਡੀਸੀ ਜਿਹੜੇ ਮਿਲੇ ਨੇ ਜਿਹੜੇ ਲੋਕਾਂ ਦੀ ਵਾਕਿਆ ਜਿਹੜੀ ਸੁਣਵਾਈ ਕਰਦੇ ਹੈ ਮੇਰੇ ਸਾਲ ਪੰਜਾਬ ਚ ਐਸਾ ਪਹਿਲਾ ਕੇਸ ਹੋਏਗਾ ਜਿਹੜਾ ਇਹੋ ਜਿਹੇ ਐਕਸੀਡੈਂਟ ਦਾ ਮਜ਼ਾ ਹੈ ਅ ਬਿਲਕੁਲ ਜਿਹੜਾ ਪੰਜਾਬ ਦਾ ਪਹਿਲਾ ਕੇਸ ਹੈ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਅਗਰ ਕਿਸੇ ਦੀ ਫੈਮਲੀ ਦੇ ਵਿੱਚ ਵੀ ਇਹੋ ਜਿਹਾ ਹਾਦਸਾ ਕਿਸੇ ਵੀ ਆਪਣਾ ਜ਼ਿਲ੍ਹੇ ਦੇ ਵਿੱਚ ਹੋਇਆ ਵਾ ਇਵਨ ਕਿ ਡੈਥ ਜੇ ਕੋਈ ਬਚ ਗਿਆ ਵਾ ਕੁਝ ਕਿਸਮਤ ਇਹਦੇ ਨਾਲ ਤੇ ਜੇ ਕੋਈ ਇੰਜਰੀ ਹੋਈ ਹੈ ਕੋਈ ਗੰਭੀਰ ਜ਼ਖਮੀ ਹੋਇਆ ਉਹਦਾ ਵੀ ਮੁਆਵਜ਼ਾ ਤਕਰੀਬਨ ਮੇਰੇ ਖਿਆਲ 2 ਲੱਖ ਦੇ ਕਰੀਬ ਜਿਹੜਾ ਵਾ ਉਹ ਪੰਜਾਬ ਸਰਕਾਰ ਦਿੰਦੀ ਹੈ ਉਹ ਸਾਨੂੰ ਸੰਪਰਕ ਕਰ ਸਕਦਾ ਅਸੀਂ ਉਹਨੂੰ ਰਸਤਾ ਵੀ ਦੱਸ ਸਕਦੇ ਆ ਅਸੀਂ ਸੰਘਰਸ਼ ਵੀ ਜਿਹੜਾ ਮਿੱਤ ਸਕਦੇ ਉਹਨਾਂ ਦੀ ਹੈਲਪ ਕਰ ਸਕਦੇ ਠੀਕ ਠੀਕ ਸਰ ਮੇਰਾ ਨਾਮ ਮਾਰਿਸ਼ਾ ਹੈ 1 ਸਾਲ ਪਹਿਲੇ ਮੇਰੇ ਹਸਬੰਦ ਦੀ ਡੈਥ ਹੋਈ ਸੀਗੀ ਗਾਂ ਦੇ ਅੱਗੇ ਆਂਦੇ ਨਾਲ ਅਸੀਂ ਉਦੋਂ ਦੀ ਇੱਕ ਫਾਈਲ ਲਗਾਈ ਸੀਗੀ ਮੁਆਵਜ਼ੇ ਲਈ ਤੇ ਅੱਜ ਉਹ ਮੁਆਵਜ਼ੇ ਦੀ ਅਮਾਉਂਟ ਸਾਡੇ ਮੇਰੇ ਖਾਤੇ 'ਚ ਆ ਗਈ ਹੈ ਤੇ ਅਸੀਂ ਦੀਸੀ ਮੈਮ ਦਾ ਥੈਂਕਸ ਕਰ ਰਹੇ ਆਏ ਹਾਂ ਤੇ ਮੈਂ ਕਿੰਨਾ ਕੈਫਰ ਲਾਣਾ ਪਿਆ ਜਾਂ ਕਿ ਬਹੁਤ ਸਹਿਯੋਗ ਨੂੰ ਤੁਸੀਂ ਸਮਝ ਸਕਦੇ ਹੋ ਵੀ ਇਹ ਮਾਰੇ ਪੈਸੇ ਆਏ ਸਰ ਐਫਰਟਸ ਤੇ ਅਸੀਂ ਬਹੁਤ ਲਗਾਏ ਨੇ 1 ਸਾਲ ਦਾ ਅਸੀਂ ਬਹੁਤ ਸੰਘਰਸ਼ ਕੀਤਾ ਵਾ ਕਿਉਂਕਿ ਮੇਰੇ ਹਸਬੰਦੀ ਦਾ 2022 2024 ਚ ਹੋਈ ਸੀ ਜੁਲਾਈ ਦੇ ਵਿੱਚ ਤੇ ਅੱਜ ਸਾਡੀ ਫਾਈਲ ਪਾਸ ਹੋ ਕੇ ਸਾਡੇ ਅਕਾਊਂਟ 'ਚ ਪੈਸੇ ਆਏ ਨੇ ਇਸ ਸਾਰੇ ਟਾਈਮ ਤੇ ਸੰਘਰਸ਼ 'ਚ ਸਾਡਾ ਡਾਕਟਰ ਰੋਹਨ ਜੀ ਨੇ ਸਾਡਾ ਬਹੁਤ ਸਾਥ ਦਿੱਤਾ ਵਾ ਤੇ ਡੀਸੀ मैम ਨੇ ਵੀ ਸਾਡਾ ਬਹੁਤ ਸਾਥ ਦਿੱਤਾ ਵਾ ਅੱਜ ਮੈਂ ਥੈਂਕਫੁਲ ਹਾਂ ਬਿਲਕੁਲ ਸਰ ਅੱਜ ਉਹਨਾਂ ਦਾ ਥੈਂਕਸ ਕਰਨਾ ਹੈ ਕਿਉਂਕਿ ਉਹਨਾਂ ਨੇ ਸਾਡੀ ਕੁਝ ਸਹਨਵਾਈ ਕੀਤੀ ਜੀ ਮੇਰਾ ਨਾਮ ਸੰਜੀਤ ਸੰਮਾ ਹੈ ਜੀ ਕ੍ਰਿਪਾ ਨਾਲ ਇੱਕ ਸਾਲ ਤੋਂ ਅਸੀਂ ਸੰਘਰਸ਼ ਕਰ ਰਹੇ ਸੀ ਇਹਨਾਂ ਦਾ ਮੈਮ ਹੁਣਾਂ ਦੇ ਹਸਬੰਦ ਦੀ ਡੈਥ ਹੋ ਗਈ ਸੀ ਔਰ ਅੱਜ ਇਹਨਾਂ ਦੇ ਕਾਉਂਸਲ ਵਿੱਚ 5 ਲੱਖ ਰੁਪਈਆ ਜਿਹੜਾ ਉਹ ਆ ਗਿਆ ਤੇ ਅਸੀਂ ਉਸ ਦੇ ਵਿਆਹ ਤੋਂ ਤੇ ਅੱਜ ਇਹ ਡੀਸੀ ਮੈਮ ਨੂੰ ਰਹੀ ਥੈਂਕਸ ਕਰਨਾ ਅਸੀਂ ਕਿੱਦਾਂ ਦੇਖਦੇ ਹਾਂ ਕਿ ਪੰਜਾਬ 'ਚ ਐਸਾ ਬੇਲੀਵਰੀ ਹੋਇਆ ਕਿ ਕਿਸੇ ਜਿੰਦਗੀ ਅਤਿਆ ਦੇ ਘਰ ਕੋ ਮੋਤਾ ਹਾਂ ਇਹ ਸਿਰਫ ਸਾਰਾ ਸ਼ੇਅਰ ਜਿਹੜਾ ਹੈ ਡਾਕਟਰ ਰੋਨ ਮਹਿਰਾ ਜੀ ਨੂੰ ਜਾਂਦਾ ਹੈ ਇਹਨਾਂ ਨੇ ਬਹੁਤ ਯੋਰ ਲਾਇਆ ਅਸੀਂ ਇਹਨਾਂ ਦੇ ਨਾਲ ਖੜੇ ਸੀ ਨਰੂਪ ਕਿਪਿੰਡਾਵਾਸ ਨੂੰ ਕੀ ਕਿ ਕਮਾਤੇ ਵੀ ਅਗਰ ਕਿਸੇ ਸਰਹੀ ਕੋਈ ਆਂਦਾ ਹੈ ਗਰੀਬ ਪਰਿਵਾਰ ਆਂਦਾ ਹੈ ਉਹ ਐਫਰਟ ਕਰਨੀ ਪਾ ਸਾਡੇ ਨਾਲ ਸੰਬੰਧ ਕਰਨ ਲਈ ਡਾਟਰ ਰੋਹ ਮਹਾਰਾਜੀ ਦਾ ਨੰਬਰ ਹਰ ਜਗ੍ਹਾ ਤੇ ਉੱਤੇ ਹੈਗਾ ਪੰਜਾਬ ਲੈਵਲ ਤੇ ਉੱਤੇ ਹੈਗਾ ਪੂਰਾ ਸੰਲੋਗ ਕੀਤਾ ਜਾਏਗਾ